ਕੀ ਸਾਰੀ ਭੈਣਾਂ ਨੇ ਆਪਣੇ ਭਰਾਵਾਂ ਦੀ ਕਲਾਈ ਤੇ ਰਾਖੀ ਜਿਹੜੀ ਹੈ ਦੁਪਹਿਰ 1:20 ਤੋਂ ਪਹਿਲੇ ਬੰਨ ਲੈਣ। ਕੋੜੇ ਮਾ ਤੇ થી ਪੰਚਾਂਗ ਦੇ ਅਨੁਸਾਰ ਦੁਪਹਿਰ 1:25 ਤੱਕ ਕੀ ਹੋਏਗੀ। ਤੇ ਇਸ ਵਾਰ ਕੋਈ ਭਦਰਾ ਕਾਲ ਨਹੀਂ ਹੈਗਾ, ਕੋਈ ਅਸ਼ੁਭ ਮੂਰਤ ਨਹੀਂ ਹੈਗਾ। ਰੱਖਿਆ ਬੰਧਨ ਵਾਲੇ ਦਿਨ ਕਿਸੇ ਤਰ੍ਹਾਂ ਦਾ ਮਾਸ ਮੋਦਰਾ ਵਗੈਰਾ ਉਹਦੇ ਤੋਂ ਥੋੜਾ ਅਵੋਇਡ ਕਰਨਾ ਚਾਹੀਦਾ। ਜੈ ਸ਼੍ਰੀ ਰਾਮ। 9 ਅਗਸਤ 2025 ਸ਼ਨੀਵਾਰ ਨੂੰ ਇਸ ਵਾਰ ਜਿਹੜਾ ਰੱਖਿਆ ਬੰਦਨ ਦਾ ਤਿਉਹਾਰ ਜਿਹੜਾ ਭਾਈ ਭੈਣਾਂ ਦੇ ਪਿਆਰ ਦਾ ਪ੍ਰਤੀਕ ਮੰਨਿਆ ਜਾਂਦਾ ਆ ਰਿਹਾ ਹੈ ਇਸ ਵਾਰ ਸਭ ਤੋਂ ਖਾਸ ਗੱਲ ਹੈ ਵਾ ਕਿ ਰੱਖਿਆ ਬੰਦਨ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਵਨ ਮਹੀਨੇ ਦੀ ਪੂਰਨਿਮਾ ਤਿਥੀ ਤੇ ਰੱਖਿਆ ਬੰਦਨ ਹਰ ਸਾਲ ਮਨਾਇਆ ਜਾਂਦਾ ਹੈ ਤੇ ਇਸ ਵਾਰ ਪੂਰਨਿਮਾ ਤਿਥੀ ਪੰਚਾਂਗ ਦੇ ਅਨੁਸਾਰ ਦੁਪਹਿਰ 1:25 ਤੱਕ ਹੀ ਹੋਏਗੀ ਸਭ ਤੋਂ ਜਿਹੜੀ ਮੇਨ ਗੱਲ ਹੈ ਕੋਸ਼ਿਸ਼ ਕਰਨਾ ਕਿ ਸਾਰੀ ਭੈਣਾਂ ਨੇ ਆਪਣੇ ਭਰਾਵਾਂ ਦੀ ਕਲਾਈ ਤੇ ਰਾਖੀ ਜਿਹੜੀ ਹੈ ਦੁਪਹਿਰ 1:25 ਤੋਂ ਪਹਿਲੇ ਬਣ ਲੈਣ ਤੇ ਇਸ ਵਾਰ ਕੋਈ ਭਦਰਾ ਕਾਲ ਨਹੀਂ ਹੈਗਾ ਕੋਈ ਅਸ਼ubh ਮੂਰਤ ਨਹੀਂ ਹੈਗਾ ਹਾਂ ਸਿਰਫ ਇੱਕ ਰਾਹੁ ਕਾਲ ਰਾਹੁ ਕਾਲ ਜਿਹੜਾ ਸਵੇਰੇ 9:00 00 ਤੋਂ ਲੈ ਕੇ 10:53 ਮਿੰਟ ਤੱਕ ਜਿਹੜਾ ਰਾਹੁ ਕਾਲ ਹੈ ਸਿਰਫ ਉਹਨੂੰ ਛੱਡ ਦੇਣਾ ਉਸ ਤੋਂ ਪਹਿਲੇ ਤੇ ਉਸ ਤੋਂ ਬਾਅਦ ਵਿੱਚ ਜਿਹੜੀ ਰਾਖੀ ਜਿਹੜੀ ਹੈ ਬਿਲਕੁਲ ਬਣੀ ਜਾ ਸਕਦੀ ਹੈ ਤੇ ਅੱਜ ਕੱਲ ਜਿਸ ਤਰ੍ਹਾਂ ਸੋਸ਼ਲ ਮੀਡੀਆ YouTube ਵਗੈਰਾ Instagram ਜਿਸ ਤਰ੍ਹਾਂ ਝੂਠੇ ਅਫਵਾਹਾਂ ਟਾਈਪ ਵੀ ਫਲਾਉਂਦੇ ਆ ਕਿ ਐਨੇ ਵਜੇ ਮੂਰਤਾ ਸਿਰਫ ਐਨੇ ਵਜੇ ਦਾ 1 ਘੰਟੇ ਦਾ ਉਸ ਤਰ੍ਹਾਂ ਦਾ ਲੋਕੀ ਕੋਈ ਧਿਆਨ ਨਾ ਦੇਣ ਸਿਰਫ ਮੂਰਤ ਜਿਹੜਾ ਵਾ ਸਿਰਫ ਇੱਕ ਰਾਹੁ ਕਾਲ ਛੱਡਣਾ 9 12 ਤੋਂ 10 53 ਤੇ 1 25 ਦੁਪਹਿਰ ਪੂਰਨਿਮਾ ਤਿਥੀ ਸਮਾਪਤ ਹੋਣ ਤੋਂ ਪਹਿਲੇ 1 25 ਤੋਂ ਪਹਿਲੇ ਜਿਹੜਾ ਆ ਰਾਖੀ ਬੰਨ ਲੈਣ ਤੇ ਉਸ ਤੋਂ ਬਾਅਦ ਜਿਹੜਾ ਵਾ ਇਸ ਦਿਨ ਖਾਸ ਕਰਕੇ ਭਰਾਵਾਂ ਨੂੰ ਵੀ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ ਕਿ ਰਾਖੀ ਜਿਸ ਤਰ੍ਹਾਂ ਬੰਧਾਈ ਆ ਰੱਖੜਾ ਪੁੰਦਨ ਵਾਲੇ ਦਿਨ ਕਿਹੇ ਤਰ੍ਹਾਂ ਦਾ ਮਾਸ ਮਧਰਾ ਵਗੈਰਾ ਉਹਦੇ ਤੋਂ ਥੋੜਾ ਅਵੋਇਡ ਕਰਨਾ ਚਾਹੀਦਾ ਉਸ ਤੋਂ ਇਲਾਵਾ ਜਿਹੜੀ ਛੋਟੀ ਮੋਟੀ ਚੀਜ਼ਾਂ ਹੁੰਦੀਆਂ ਜਿਸ ਤਰ੍ਹਾਂ ਕਿ ਭੈਣ ਭਰਾਵਾਂ ਨੂੰ ਇੱਕ ਦੂਸਰੇ ਦੀ ਨਿੰਦਾ ਵੀ ਨਹੀਂ ਕਰਨੀ ਚਾਹੀਦੀ ਕਦੀ ਕਹਿ ਨਹੀਂ ਕਹਿਣਾ ਚਾਹੀਦਾ ਕਿ ਕਿਸੇ ਭਰਾ ਨੇ ਕੁਝ ਘੱਟ ਦਿੱਤਾ ਕਿਸੇ ਨੇ ਵਧ ਦਿੱਤਾ ਹਰ ਬੰਦਾ ਜੋ ਵੀ ਆਪਣੀ ਸਮਰਸਥਾ ਦੇ ਅਨੁਸਾਰ ਦਿੰਦਾ ਵਾ ਉਹ ਸਫੀਸ਼ੀਐਂਟ ਹੈ ਤੇ ਕਦੀ ਕਿਸੇ ਭੈਣ ਨੂੰ ਐ ਵੀ ਨਹੀਂ ਕਹਿਣਾ ਚਾਹੀਦਾ ਭਰਾ ਨੂੰ ਘੱਟ ਦਿੱਤਾ ਕਦੀ ਭਰਾ ਨੂੰ ਨਹੀਂ ਕਹਿਣਾ ਹੈ ਜਿਦਾ ਕਿ ਭੈਣ ਨੇ ਜਿਹੜੀ ਆ ਰਾਖੀ ਜਿਹੜੀ ਐ ਵਲੀ ਬੰਨੀ ਐ ਸਸਤੀ ਬੰਨੀ ਐ ਐ ਨਹੀਂ ਦੇਖਣਾ ਚਾਹੀਦਾ ਕਿਉਂਕਿ ਰਕਸ਼ਾ ਬੰਧਨ ਐ ਰਕਸ਼ਾ ਬ ਇਹ ਸਿਰਫ ਇੱਕ ਧਾਗੇ ਦਾ ਪ੍ਰਤੀਕ ਨਹੀਂ ਹੈ ਜਿਸ ਤਰ੍ਹਾਂ ਇਹ ਧਾਗਾ ਵਾਰੁ ਖਰੀਦਨੇ ਉਹ ਉਹ ਸੋਚ ਕੇ ਨਹੀਂ ਲੈਣਾ ਚਾਹੀਦਾ ਰੱਖੜੀ ਬੰਧਾਣਾ ਪਿਆਰ ਦਾ ਸੁਰੱਖਿਆ ਦਾ ਰੱਖਿਆ ਦਾ ਤਿਉਹਾਰ ਹੈ ਰੱਖੜੀ ਬੰਧਨ ਤੇ ਇਸ ਵਾਰ ਜਿਹੜਾ ਵਾ ਇਹਦੇ ਨਾਲ ਜਿਸ ਤਰ੍ਹਾਂ ਕਿੰਦੇ ਕੀ ਹਮੇਸ਼ਾ ਜਿਹੜਾ ਰਾਖੀ ਜਿਹੜੀ ਆ ਰਾਖੀ ਹਮੇਸ਼ਾ ਜਿਹੜੀ ਆ ਭੈਣ ਨੂੰ ਆਪਣੇ ਘਰੋਂ ਹਮੇਸ਼ਾ ਪੂਜਾ ਵਾਲਾ ਸਮਾਨ ਯਾਨੀ ਕਿ ਪੂਜਾ ਵਾਲੀ ਥਾਲੀ ਉਹ ਲੈ ਕੇ ਹੀ ਭਰਾ ਦੇ ਘਰ ਜਾਣਾ ਚਾਹੀਦਾ ਜਾਂ ਜਿਸ ਤਰ੍ਹਾਂ ਭਰਾ ਨੇ ਆਣਾ ਵਾ ਉਹਦੇ ਸਵਾਗਤ ਦੇ ਚ ਪੂਜਾ ਵਾਲੀ ਥਾਲੀ ਪਹਿਲੇ ਹੀ ਸਜਾ ਕੇ ਰੱਖੀ ਹੋਣੀ ਚਾਹੀਦੀ ਆ ਜਿਸ ਤਰ੍ਹਾਂ ਕਿ ਉਹਦੇ ਵਿੱਚ ਜਿਸ ਤਰ੍ਹਾਂ ਸਿੰਦੂਰ ਰੋਲੀ ਵਗੈਰਾ ਮੋਲੀ ਵਗੈਰਾ ਠੀਕ ਹੈ ਉਸ ਤੋਂ ਬਾਅਦ ਤਿਲਕ ਵਗੈਰਾ ਅਕਸ਼ਤ ਵਗੈਰਾ ਇਹ ਸਾਰੀ ਚੀਜ਼ਾਂ ਦੀਪਕ ਆਰਤੀ ਕਰਨ ਵਾਸਤੇ ਦੀਪਕ ਵਗੈਰਾ ਉਹ ਸਾਰੀ ਚੀਜ਼ਾਂ ਪਹਿਲੇ ਹੀ ਤਿਆਰ ਹੋਣੀ ਚਾਹੀਦੀ ਆ ਤੇ ਉਸ ਤੋਂ ਬਾਅਦ ਰੱਖੇ ਰਾਖੀ ਬੰਨਣ ਤੋਂ ਬਾਅਦ ਯਾਨੀ ਕਿ ਤਿੰਨ ਗੰਢਾ ਮਾਰਨੀ ਚਾਹੀਦੀ ਆ 3 ਘੰਟਾ ਇਸ ਕਰਕੇ ਕਿਉਂਕਿ ਬ੍ਰਹਮਾ ਵਿਸ਼ਨੂੰ ਮਹੇਸ਼ ਦਾ ਵਾਸ ਉਹਦੇ ਵਿੱਚ 3 ਘੰਟਿਆਂ ਦੇ ਵਿੱਚ ਮੰਨਿਆ ਜਾਂਦਾ ਉਹਦੇ ਨਾਲ ਜਿਹੜਾ ਭੈਣ ਤੇ ਭਰਾ ਦਾ ਜਿਹੜਾ ਰਿਸ਼ਤਾ ਵਾ ਉਹ ਹਮੇਸ਼ਾ ਜਿਹੜਾ ਮਜ਼ਬੂਤ ਬਣਿਆ ਰਹਿੰਦਾ ਤੇ ਉਸ ਤੋਂ ਬਾਅਦ ਆਪਣੇ ਭਰਾ ਦੀ ਆਰਤੀ ਕਰਕੇ ਉਹਨੂੰ ਥੋੜਾ ਮਿੱਠਾ ਜ਼ਰੂਰ ਕਰਵਾਉਣਾ ਚਾਹੀਦਾ ਤੇ ਭਰਾ ਨੂੰ ਵੀ ਚਾਹੀਦਾ ਕਿ ਕਦੇ ਵੀ ਆਪਣੀ ਭੈਣ ਨੂੰ ਕਦੇ ਖਾਲੀ ਹੱਥ ਨਹੀਂ ਜਾਣ ਦੇਣਾ ਯਾਨੀ ਕਿ ਉਹਨੂੰ ਕੁਝ ਪੈਸੇ ਵੀ ਕਹਿ ਲਓ ਕੋਈ ਦਸ਼ਨਾ ਕਹਿ ਲਓ ਜਾਂ ਕੋਈ ਕੱਪੜੇ ਕਹਿ ਲਓ ਕਿਉਂਕਿ ਇਹ ਚੀਜ਼ ਹਮੇਸ਼ਾ ਜੜੀ ਆ ਭਰਾ ਨੂੰ ਚਾਹੇ ਅੱਜ ਕੱਲ੍ਹ ਕੁਝ ਲੋਕ ਕੀ ਕਰਦੇ ਆ ਕਿ ਚਲੋ ਆਪਣੀ ਪਸੰਦ ਦਾ ਕੁਝ ਲੈ ਲਏ ਆ ਕੁਝ ਲੇਕਿਨ ਕੋਸ਼ਿਸ਼ ਕਰਨੀ ਚਾਹੀਦੀ ਕਿ ਭਰਾ ਨੂੰ ਆਪਣੀ ਭੈਣ ਵਾਸਤੇ ਕਪੜੇ ਤੇ ਦक्षिਣਾ ਜਿਹੜੀ ਆ ਜ਼ਰੂਰ ਭੇਟ ਕਰਨੀ ਚਾਹੀਦੀ ਜਾਂ ਕੋਈ ਮਿਠਾਈ ਵਗੈਰਾ ਜ਼ਰੂਰ ਉਹਨੂੰ ਇਹ ਚੀਜ਼ਾਂ ਜਿਹੜੀ ਦੇ ਕੇ ਕਿਉਂਕਿ ਇਹ ਚੀਜ਼ਾਂ ਇੱਕ ਜ਼ਰੂਰੀ ਆ ਇੱਕ ਮਿਠਾਈ ਇੱਕ ਦक्षिਣਾ ਤੇ ਇੱਕ ਉਹਨੂੰ ਵਸਤ ਜਾਨੀ ਕਪੜੇ ਕਿ ਇਹ ਜ਼ਰੂਰੀ ਉਹਨੂੰ ਦੇ ਕੇ ਫਿਰ ਵਿਦਾ ਕਰਨਾ ਚਾਹੀਦਾ ਭੈਣ ਨੂੰ ਤਾਂ ਕਿ ਇਸ ਤਰ੍ਹਾਂ ਇਹ ਜਿਹੜਾ ਰੱਖੜੀ ਦਾ ਤਿਉਹਾਰ ਹੈ ਮਨਾਇਆ ਜਾਂਦਾ ਤੇ ਉਮੀਦ ਸਾਰਾ ਦਿਨ ਬੰਨੀ ਜਾ ਸਕਦੀ ਹੈ ਰਖਰੀ ਦੁਪਹਿਰ 1:25 ਮਿੰਟ ਤੱਕ ਪੂਰਨਮਾਤੀ ਤਿੱਥ ਤੱਕ ਕੋਸ਼ਿਸ਼ ਤੈਅ ਕਰਨੀ ਚਾਹੀਦੀ ਕਿ 1:25 ਤੋਂ ਪਹਿਲੇ ਬਣ ਲਈ ਜਾਏ ਤੇ ਜਿਹੜਾ ਮੈਂ ਰਾਹੂ ਕਾਲ ਕਿਹਾ ਵਾ ਸਿਰਫ ਉਹ ਅਵੋਇਡ ਕਰਨਾ ਵਾ 9:12 ਤੋਂ 10:53 ਤੱਕ ਦਾ ਟਾਈਮ ਤੇ ਇਸ ਵਾਰ ਰਖਸ਼ੀ ਰਕਸ਼ਾ ਬੰਧਨ ਜਿਹੜਾ ਰਾਖੀ ਦਾ ਤੇ ਸਾਰਿਆਂ ਵਾਸਤੇ ਪ੍ਰੇਮ ਭਰਿਆ ਸ਼ੁਭ ਰਹੇ ਜੈ ਸ਼੍ਰੀ